ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਦੀਆਂ ਜਿਹੜੀਆਂ ਤਿੰਨ ਵੱਡੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਕਰੀਬ ਆਪਾਂ ਲਗਭਗ ਜਿਹੜੀ ਗੱਲ ਕਰਾਂਗੇ, ਉਹ ਸ਼ਾਰਟਕੱਟ ਦੇ ਵਿੱਚ ਵੀਡੀਓ ਦੇ ਵਿੱਚ ਗੱਲ ਕਰਾਂਗੇ ਪੰਜ ਖਬਰਾਂ ਤੇ, ਪਰ ਤਿੰਨ ਵੱਡੀਆਂ ਖਬਰਾਂ ਨੇ ਤੇ ਉਹਨਾਂ ਤੇ ਵੀ ਆਪਾਂ ਤੁਹਾਨੂੰ ਕੱਲੀ ਕੱਲੀ ਗੱਲਬਾਤ ਦਾ ਚਾਨਣਾ ਪਾਵਾਂਗੇ ਕਿ ਆਖਰ ਸਿੱਖ ਕੌਮ ਨੂੰ ਕੌਣ ਬਦਨਾਮ ਕਰ ਰਿਹਾ, ਕੌਣ ਸਿੱਖ ਕੌਮ ਨੂੰ ਮਾਰਨਾ ਚਾਹੁੰਦਾ ਹੈਗਾ। ਤੇ ਮਜੀਠੀਏ ਬਾਰੇ ਵੱਡੀ ਖਬਰ ਆਈ ਆ ਤੇ ਭਗਵੰਤ ਮਾਨ ਬਾਰੇ ਵੱਡੀ ਖਬਰ ਆਈ ਆ, ਤੁਹਾਨੂੰ ਉਹ ਵੀ ਸੁਣਾਉਣੇ ਆ। ਤੇ ਉਸ ਤੋਂ ਇਲਾਵਾ ਤੁਹਾਨੂੰ ਜਿਹੜਾ ਕਿ ਅਜੇ ਤੱਕ ਕਿਸੇ ਮੀਡੀਆ ਨੇ ਨਹੀਂ ਸੁਣਾਇਆ ਹੋਣਾ, ਕਿਉਂਕਿ ਸੱਚ ਸੁਣਾਉਣਾ ਬਹੁਤ ਔਖਾ ਹੁੰਦਾ ਗਾ। ਜੇਕਰ ਉਹੀ ਚੀਜ਼ ਆ ਸਿੱਖਾਂ ਉੱਤੇ ਜਿਹੜੀ ਮੜ੍ਹੀ ਹੁੰਦੀ ਤੇ ਹਰ ਇੱਕ ਅੱਜ ਮੀਡੀਆ ਨੇ ਪਿੱਟ ਪਿੱਟ ਕੇ ਜਿਹੜਾ ਮਰ ਜਾਣਾ ਸੀ। ਪਹਿਲਾਂ ਗੱਲ ਕਰਦੇ ਆ ਤੁਹਾਨੂੰ ਆਪਾਂ ਕਿ ਇੱਕ ਜਿਹੜਾ ਕਲਸ ਚੋਰੀ ਹੋਏ ਸੀ, ਇਹ ਦੱਸਿਆ ਜਾ ਰਿਹਾ ਕਿ ਦੋ ਕਲਸ ਸੀ ਜਿਨ੍ਹਾਂ ਦੀ 1.5 ਕਰੋੜ ਜਿਹੜੀ ਕੀਮਤ ਸੀ, ਉਹ ਆਪਣਾ ਲਾਲ ਕਿਲੇ ਤੋਂ ਕਹਿੰਦੇ ਚੋਰੀ ਹੋ ਗਏ ਆ। ਉਹ ਚੋਰੀ ਕਰਨ ਵਾਲਾ ਕਿਹੜਾ ਸ਼ਖਸ ਸੀ, ਉਹ ਤੁਹਾਨੂੰ ਦੱਸਦੇ ਆ। ਤੇ ਉਹ ਕਹਿੰਦਾ ਗ੍ਰਿਫਤਾਰ ਕਰ ਲਿਆ ਚੋਰ ਆ। ਉਹ ਗ੍ਰਿਫਤਾਰ ਆ ਚੋਰ ਕਿਹੜਾ, ਮੈਂ ਤਾਂ ਪਹਿਲੇ ਹੀ ਪਤਾ ਸੀ ਮੈਨੂੰ ਤਾਂ ਕਿ ਸਿੱਖ ਕਦੇ ਇਹੋ ਜਿਹਾ ਕੰਮ ਨਹੀਂ ਕਰਦਾ। ਤੇ ਉਹ 1 ਕਰੋੜ ਰੁਪਏ ਦਾ ਜਿਹੜਾ ਕਲਸ਼ ਚੋਰੀ ਹੋਇਆ ਸੀ ਇੱਕ ਦਾ, ਕਹਿੰਦੇ ਆ ਕੱਲ੍ਹ ਜਿਹੜਾ ਡੇਢ ਦਾ ਦੱਸਿਆ ਸੀ। ਕਰਨ ਵਾਲਾ ਗ੍ਰਿਫਤਾਰ ਆ। ਦਿੱਲੀ ਪੁਲਿਸ ਨੇ ਆਰੋਪੀ ਭੂਸ਼ਣ ਕਰਮਾ ਖਿਲਾਫ ਕੀਤੀ ਕਾਰਵਾਈ। ਲਾਲ ਕਿਲੇ ਦੇ ਸਾਹਮਣੇ ਜੈਨ ਸਮਾਜ ਦਾ ਪ੍ਰੋਗਰਾਮ ਚੋਂ ਜਿਹੜਾ ਇਹ ਚੋਰੀ ਹੋਇਆ ਸੀ ਕਲਸ਼, ਤੇ ਇੱਕ ਇਹਦਾ ਜਿਹੜਾ ਕਿ ਕਲਸ਼ ਚੋਰੀ ਕਰਨ ਵਾਲਾ ਸੀ, ਉਹ ਹਿੰਦੂ ਨਿਕਲਿਆ। ਮੈਂ ਤੁਹਾਨੂੰ ਕਿਉਂ ਕਹਿ ਰਿਹਾ ਹਿੰਦੂ, ਵੀ ਹਿੰਦੂ ਕਿਉਂ ਨਿਕਲਿਆ? ਬਾਕੀ ਸਾਡੇ ਹਿੰਦੂਆਂ ਦੇ ਨਾਲ ਭਾਈਚਾਰਾ ਹੈਗਾ, ਪਰ ਇਹ ਜਿਹੜੇ ਹਿੰਦੂ ਆ, ਜਿਹੜੇ ਪੰਜਾਬ ਦੀ ਧਰਤੀ ਨੂੰ, ਪੰਜਾਬ ਨੂੰ ਅੱਗ ਲਾਉਣਾ ਚਾਹੁੰਦੇ ਆ, ਇਹ ਉਹ ਕੱਟੜਵਾਦੀ ਲੋਕ ਨੇ। ਕੁਝ ਅੰਸ਼ ਆ, 5% ਉਹ ਅੰਸ਼ ਲੋਕ ਨੇ ਜਿਹੜੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ। ਪਰਿਵਾਰ ਜਿਹੜਾ ਪੰਜਾਬ ਦੇ ਵਿੱਚ ਹੜ੍ਹ ਆਇਆ, ਉਹਨਾਂ ਨੂੰ ਲੈ ਕੇ ਵੀ ਇਹ ਖੁਸ਼ੀ ਮਨਾ ਰਹੇ ਆ। 84 ਵਿੱਚ ਅਟੈਕ ਹੋਇਆ ਸੀ, ਉਦੋਂ ਇਹਨਾਂ ਨੇ ਖੁਸ਼ੀ ਮਨਾਈ। ਦਿੱਲੀ ਵਿੱਚ ਕਤਲੇਆਮ ਹੋਇਆ ਸੀ, ਉਦੋਂ ਇਹਨਾਂ ਨੇ ਖੁਸ਼ੀ ਮਨਾਈ। ਅੱਜ ਫੇਰ ਇਹ ਜਿਹੜੇ ਹਿੰਦੂ ਨੇ, ਕੁਝ ਕੁ ਤਬਕੇ, ਮੈਂ ਤੁਹਾਨੂੰ ਫੇਰ ਦੱਸ ਦੇਵਾਂ ਕਿ ਹਿੰਦੂ ਲੋਕ ਨੇ ਜਿਹੜੇ, ਬ੍ਰਾਹਮਣ ਖਾਸ ਕਰਕੇ ਜਿਹੜਾ, ਉਹਨਾਂ ਨੇ ਜਿਹੜਾ ਅੱਜ ਪੰਜਾਬ ਦੇ ਉੱਪਰ ਤੰਜ ਕੱਸਿਆ ਤੇ ਅੱਜ ਕਹਿੰਦੇ ਕਿ ਪੰਜਾਬ ਡੁੱਬਣ ਵਾਲਾ, ਤੁਸੀਂ ਹਰਿਆਣੇ ਨੂੰ ਕਹਿੰਦੇ ਪਾਣੀ ਨਹੀਂ ਦਿੰਦੇ, ਤੇ ਅਸੀਂ ਤਾਂ ਕਹਿੰਦੇ ਫੇਰ ਵੀ ਤੁਹਾਨੂੰ ਲੱਖ 2 ਲੱਖ ਰੁਪਈਆ ਤੇ ਜਿਹੜਾ ਕੀਮਤੀ ਸਮਾਨ ਆ ਉਹ ਭੇਜ ਰਹੇ ਆ, ਪਰ ਕਹਿੰਦੇ ਤੁਸੀਂ ਹਰਿਆਣੇ ਨੂੰ ਪਾਣੀ ਨਹੀਂ ਦਿੰਦੇ, ਅਸੀਂ ਤੁਹਾਡੇ ਨਾਲ ਖੜ੍ਹੇ ਆ। ਮੈਂ ਉਹਨਾਂ ਲੋਕਾਂ ਨੂੰ ਪੁੱਛਣ ਵਾਲਾ ਕਿ 95% ਤੋਂ ਲੈ ਕੇ 93%, 94%, ਕੋਈ ਕਹਿੰਦਾ 95%, ਚਲੋ ਆਪਾਂ 93% ਮੰਨ ਲੈਂਦੇ ਆ। ਸਿੱਖ ਕੌਮ ਨੇ ਜਿਹੜਾ ਸ਼ਹਾਦਤਾਂ ਦਿੱਤੀਆਂ ਇਸ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ। ਜੇ ਅੱਜ ਸਿੱਖ ਕੌਮ ਨਾ ਹੁੰਦੀ ਤਾਂ ਤੁਹਾਡੇ ਅੱਜ ਬੁਰਕੇ ਪਾਏ ਹੋਣੇ ਸੀ ਸਾਰਿਆਂ ਦੇ। ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦਿੱਲੀ ਚਾਂਦਨਾ ਚੌਂਕ ਦੇ ਵਿੱਚ ਆਪਣਾ ਜਿਹੜਾ ਸੀਸ ਉਹ ਕਟਾ ਦਿੱਤਾ। ਕਿਹਦੇ ਖਾਤਰ ਆ? ਤੁਹਾਡੇ ਬ੍ਰਾਹਮਣਾਂ ਖਾਤਰ। ਹਿੰਦੂ ਕਸ਼ਮੀਰੀ ਜਿਹੜੇ ਪੰਡਤ ਆਏ ਸੀ ਤੇ ਫਰਿਆਦ ਲਾਈ ਸੀ ਗੁਰੂਆਂ ਦੇ ਕੋਲ ਆ ਕੇ, ਗੁਰੂ ਸਾਹਿਬਾਨ ਕੋਲ ਆ ਕੇ, ਗੁਰੂ ਤੇਗ ਬਹਾਦਰ ਕੋਲ ਆ ਕੇ, ਤੇ ਉਦੋਂ 9 ਸਾਲ ਦੀ ਉਮਰ ਸੀ ਗੁਰੂ ਗੋਬਿੰਦ ਸਿੰਘ ਦੀ। ਤੇ ਫਿਰ ਉਹ ਤੁਹਾਨੂੰ ਸਾਰਾ ਉਹ ਕਹਾਣੀ ਯਾਦ ਆ, ਤੇ ਫਿਰ ਲੰਬੀ ਹੋ ਜਾਣੀ ਹੈ ਵੀਡੀਓ। ਤੇ ਫਿਰ ਗੁਰੂ ਨੇ ਕਿਹਾ ਸੀ ਕਿ ਭਾਈ ਤੇਗ ਬਹਾਦਰ ਸਾਹਿਬ ਜੀ ਨੂੰ ਕਿ ਤੁਹਾਤੋਂ ਵੱਡਾ ਬਲੀਦਾਨ ਕੌਣ ਦੇ ਸਕਦਾ ਗਾ ਤੇ ਕੌਣ ਇਹਨਾਂ ਦਾ ਧਰਮ ਬਚਾ ਸਕਦਾ। ਫਿਰ ਉੱਥੋਂ ਸਾਹਿਬੇ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਨੇ ਸ਼ਹਾਦਤ ਦਿੱਤੀ, ਉਹ ਤੁਹਾਡੇ ਬ੍ਰਾਹਮਣਾਂ ਖਾਤਰ ਆ। ਅੱਜ ਤੁਸੀਂ ਸਿੱਖ ਕੌਮ ਨੂੰ ਜਿਹੜਾ ਚਿੜਾ ਰਹੇ ਹੋ, ਸਿੱਖ ਕੌਮ ਨੂੰ। ਤੇ ਦੂਸਰੀ ਖਬਰ ਇਹ ਆ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਅੰਮ੍ਰਿਤਸਰ ਦੇ ਵਿੱਚ ਇੱਕ ਮੰਦਿਰ ਦੇ ਉੱਪਰ ਗ੍ਰਨੇਡ ਹਮਲਾ ਹੋਇਆ ਸੀ ਤੇ ਉਹਦੇ ਵਿੱਚ ਹਿੰਦੂ ਕਹਿ ਰਹੇ ਸੀ ਕਿ ਜੀ ਇਹ ਸਿੱਖਾਂ ਨੇ ਕੀਤਾ, ਜੀ ਇਹ ਫਲਾਨਿਆਂ ਨੇ ਕੀਤਾ, ਇਹ ਧਮਕੇ ਨੇ ਕੀਤਾ, ਪਰ ਏਜੰਸੀਆਂ ਨੂੰ ਪਤਾ ਸੀ, ਇਸ ਕਰਕੇ ਸਿੱਖਾਂ ਨੂੰ ਨਹੀਂ ਫੜਿਆ ਗਿਆ। ਉਹਨਾਂ ਨੂੰ ਪਤਾ ਸੀ ਕਿ ਅਸਲੀ ਚੋਰ ਕੌਣ ਆ, ਪਰ ਉਹ ਦੇਰ ਬਾਅਦ ਕਿਉਂ ਫੜੇ ਜਾਂਦੇ ਆ, ਇਹਦਾ ਕੀ ਕਾਰਨ ਆ, ਕੀ ਰੀਜਨ ਆ, ਇਹ ਤੁਸੀਂ ਜਾਣਦੇ ਹੋ, ਭਲੀ ਭਾਂਤ ਜਾਣਦੇ ਹੋ। ਹੁਣ ਇਹਦੇ ਵਿੱਚ ਗ੍ਰਿਫਤਾਰ ਹੋਇਆਗਾ, ਕਰੀਬ ਅੱਜ ਹਫਤਾ ਹੋ ਗਿਆ, ਮੈਨੂੰ ਨਹੀਂ ਲੱਗਦਾ ਕਿ ਕਿਸੇ ਮੀਡੀਆ ਨੇ ਖਬਰ ਚਲਾਈ ਹੋਣੀ ਆ। ਜੇ ਇਹੀ ਕੰਮ ਕੋਈ ਸਿੱਖ ਨਿਕਲ ਆਉਂਦਾ ਤਾਂ ਸਾਰੇ ਮੀਡੀਆ ਨੇ ਪਿੱਟ ਪਿੱਟ ਕੇ ਮਰ ਜਾਣਾ ਸੀ, ਮਰਨ ਵਾਲਾ ਹੋ ਜਾਣਾ ਸੀ। ਇਹ ਅੰਮ੍ਰਿਤਸਰ ਦੇ ਜਿਹੜਾ ਮੰਦਿਰ ਦੇ ਗ੍ਰਨੇਡ ਹਮਲੇ ਦਾ ਮੁੱਖ ਦੋਸ਼ੀ ਮੁਲਾਜ਼ਮ ਕੌਣ ਨਿਕਲਿਆ, ਮੁਲਜ਼ਮ ਕੌਣ ਨਿਕਲਿਆ? ਇਹ NIA ਨੇ ਜਿਹੜਾ ਗ੍ਰਿਫਤਾਰ ਕੀਤਾ ਸਰਨਜੀਤ ਕੁਮਾਰ ਉਰਫ ਸੰਨੀ ਨੂੰ ਬਿਹਾਰ ਦੇ ਗਿਆ ਤੋਂ ਕਾਬੂ ਕੀਤਾ। ਇਹ ਵੀ ਹਿੰਦੂ ਆ, ਚੋਰੀ ਕਰਦਾ ਉਹ ਵੀ ਹਿੰਦੂ ਨਿਕਲਦਾ, ਬੰਬ ਗ੍ਰਨੇਡ ਧਮਾਕੇ ਕਰਦਾ ਉਹ ਵੀ ਹਿੰਦੂ ਨਿਕਲਦਾ। ਇਹ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮਾਲੇਗਾਂਵ ਜਿਹੜੇ ਧਮਾਕੇ ਹੋਏ ਆ ਉਹ ਵੀ ਹਿੰਦੂ ਸੀ। ਗੁਜਰਾਤ ਦੇ ਵਿੱਚ ਬੰਬ ਧਮਾਕੇ ਕਰਾਉਣ ਵਾਲਾ ਉਹ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ, ਤੇ ਨਾਂ ਲਿਆ ਜਾਂਦਾ ਸਿੱਖਾਂ ਦਾ। ਤੇ ਇਹ ਜਿਹੜੀਆਂ ਖਬਰਾਂ ਮੈਂ ਤੁਹਾਨੂੰ ਇਹ ਤਾਂ ਸੁਣਾਉਣਾ ਕਿ ਮੈਂ ਨਹੀਂ ਸੁਣੀਆਂ ਹਜੇ ਤੱਕ ਕਿਸੇ ਮੀਡੀਆ ਨੇ ਜਿਹੜਾ ਕਿ ਇਹ ਖਬਰਾਂ ਕਿਸੇ ਨੂੰ ਸੁਣਾਈਆਂ ਹੋਣ, ਕਿਉਂਕਿ ਸਿੱਖਾਂ ਦੇ ਖਿਲਾਫ ਇਹਨਾਂ ਨੂੰ ਮਾੜੀ ਗੱਲ ਇੱਥੇ ਆ ਜੇ ਜਿਹੜਾ ਉਹਦੇ ਉੱਤੇ ਝੱਟ ਜਿਹੜਾ ਇਹ ਐਕਸ਼ਨ ਕਰਦੇ ਆ ਤੇ ਝੱਟ ਸਿੱਖਾਂ ਨੂੰ ਬਦਨਾਮ ਕਰਨ ਦੇ ਲਈ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜੇ ਡੱਡੂ ਨੇ ਆ, ਚਾਹੇ ਕੋਈ ਨਕਲੀ ਸ਼ਿਵ ਸੈਨਾ ਵਾਲਾ ਹੋਵੇ, ਚਾਹੇ ਕੋਈ ਆ ਮੰਡ ਜਾਂ ਲੁਧਿਆਣੇ ਵਾਲਾ ਹੋਵੇ, ਹੜ੍ਹ ਪੀੜਤਾਂ ਵਾਲੇ ਕਿੱਥੇ ਮਰ ਗਏ ਹੁਣ ਦੱਸੋ? ਹੁਣ ਕਿੱਥੇ ਗਏ ਬੱਬਰ ਸ਼ੇਰ ਜਿਹੜੇ ਕਹਿੰਦੇ ਸਾਡੇ ਸਾਥੀ ਦੇ ਨਾਲ ਬੰਬ ਬੰਨ੍ਹ ਕੇ ਪਾਕਿਸਤਾਨ ਸਿੱਟ ਦਿਓ? ਭਾਈ ਇੱਥੇ ਤਾਂ ਕੋਈ ਬੰਬ ਨਹੀਂ ਬੰਨ੍ਹਣਾ ਸੀ, ਕੋਈ ਲੰਗਰ ਲਾ ਦਿੰਦੇ, ਕਿਸੇ ਦੀ ਹੋਰ ਸਹਾਇਤਾ ਕਰ ਦਿੰਦੇ, ਰੁਪਈਏ ਲਾ ਦਿੰਦੇ, ਬਥੇਰੇ ਤੁਸੀਂ ਡਾਕੂ ਹੋ, ਬਥੇਰੇ ਤੁਹਾਡੇ ਕੋਲੇ ਰੁਪਈਏ ਨੇ। ਪਰ ਨਹੀਂ, ਸਿਰਫ ਇੱਕ ਆਪਣੀ ਪਰਸਨੈਲਿਟੀ ਦੇ ਵਾਸਤੇ, ਆਪਣੀ ਹਉਮੈ ਦੇ ਵਾਸਤੇ, ਆਪਣੇ ਜਿਹੜੇ ਕਿ ਮੀਡੀਆ ਦੇ ਵਿੱਚ ਆਉਣ ਦੇ ਵਾਸਤੇ ਜਿਹੜਾ ਇਹ ਲੋਕ ਅਜਿਹੇ ਕਾਰੇ ਕਰਦੇ ਆ। ਤੇ ਤੀਸਰੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਉਹਨਾਂ ਵਲੰਟੀਅਰ ਜਿਹੜੇ ਕਿ ਲਗਾਤਾਰ ਕਰੀਬ ਇੱਕ ਮਹੀਨੇ ਤੋਂ, ਜਿਸ ਦਿਨ ਤੋਂ ਹੜ੍ਹ ਆਏ ਸੀ, ਸਭ ਤੋਂ ਪਹਿਲਾਂ ਉਹਨਾਂ ਨੇ ਕੈਂਪ ਲਾਏ ਤੇ ਰਾਹਤ ਸਮੱਗਰੀ ਜਿਹੜੀ ਸਭ ਤੋਂ ਪਹਿਲਾਂ ਮੁਹੱਈਆ ਕਰਾਉਣ ਵਾਲੇ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਦੇ ਨੌਜਵਾਨ ਨਿਕਲੇ ਤੇ ਉਹਨਾਂ ਦੇ ਵਿੱਚੋਂ ਦੋ ਕਥਾਵਾਚਕ ਪ੍ਰਚਾਰਕ ਭਾਈ ਚਮਕੌਰ ਸਿੰਘ ਤੇ ਭਾਈ ਅਰਜਿੰਦਰ ਸਿੰਘ। ਅਰਜਿੰਦਰ ਸਿੰਘ ਬਹੁਤ ਛੋਟੀ ਉਮਰ ਦਾ ਮੁੰਡਾ ਤੇ ਭਾਈ ਚਮਕੌਰ ਸਿੰਘ ਵੀ ਠੀਕ ਉਮਰੀ ਆ, ਕੋਈ ਬਾਹਲੀ ਉਮਰ ਨਹੀਂ ਉਹਨਾਂ ਦੀ ਵੀ, ਸ਼ਾਇਦ ਮਸਾਂ 30 ਕੁ ਸਾਲ ਦੀ ਉਮਰ ਹੋਊ, 30-32 ਸਾਲ ਦੀ। ਹੁਣ ਉਹਨਾਂ ਦੇ ਮਗਰ ਪੁਲਿਸ ਪਈ ਹੋਈ ਆ ਉਹਨਾਂ ਨੂੰ ਫੜਨ ਵਾਸਤੇ। ਜੇ ਉਹਨਾਂ ਨੇ ਪਤਾ ਕੀਤਾ ਕਿ ਭਾਈ ਸਾਨੂੰ ਕਿਉਂ ਫੜਿਆ ਜਾ ਰਿਹਾ, ਕਹਿੰਦੇ ਸਾਨੂੰ ਨਹੀਂ ਪਤਾ, ਸਾਨੂੰ ਤਾਂ ਤਾਹਾਂ ਤੋਂ ਆਰਡਰ ਆਇਆ ਕਿ ਇਹਨਾਂ ਦੋਨਾਂ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਜਾਵੇ। ਆਹ ਵੇਖ ਲਓ ਹੁਣ ਤੁਹਾਨੂੰ, ਇੱਕ ਉਹ ਟਾਈਮ ਸੀ ਭਾਈ ਜਸਵੰਤ ਸਿੰਘ ਖਾਲੜਾ ਨੇ 25,000 ਲਵਾਰਸ ਲਾਸ਼ਾਂ ਜਿਹੜੀਆਂ ਕਹਿ ਕੇ ਸਾੜੀਆਂ ਜਾ ਰਹੀਆਂ ਸੀ, ਉਹਨਾਂ ਦੀ ਸ਼ਨਾਖਤ ਕੀਤੀ ਤੇ ਭਾਈ ਜਸਵੰਤ ਸਿੰਘ ਖਾਲੜਾ ਅੱਜ ਤੱਕ ਮੁੜ ਕੇ ਲੱਭਿਆ ਨਹੀਂ। ਤੇ ਦੂਸਰੇ ਪਾਸੇ ਇਹ ਭਾਈ ਚਮਕੌਰ ਸਿੰਘ ਤੇ ਭਾਈ ਅਰਜਿੰਦਰ ਸਿੰਘ ਨੇ ਸ਼ਨਾਖਤ ਕੀਤੀ ਘਰਾਂ ਘਰਾਂ ਦੇ ਵਿੱਚ ਜਾ ਕੇ ਕਿ ਭਾਈ ਇਹਨਾਂ ਦੇ ਵਿੱਚ ਹੜ੍ਹ ਪੀੜਤ ਆਏ, ਆਹ ਪਰਿਵਾਰ ਡੁੱਬਿਆ ਗਾ, ਉਹਨਾਂ ਦੇ ਜਿਹੜਾ ਆਧਾਰ ਕਾਰਡ ਲੈ ਕੇ ਜਿਹੜਾ ਸਾਰਾ ਉਹਨਾਂ ਨੂੰ ਰਾਸ਼ਨ ਮੁਹੱਈਆ ਕਰਾਇਆ ਜਾ ਰਿਹਾ, ਯਾਨੀ ਕਿ ਸਾਰੇ ਜਿਹੜਾ ਪ੍ਰਬੰਧ ਆ ਉਹ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਟੀਮ ਵੱਲੋਂ ਕੀਤਾ ਜਾ ਰਿਹਾ। ਤੇ ਅੱਜ ਉਹੀ ਸਿਲਾ ਜਿਹੜਾ ਤੇ ਅੱਜ ਇਹਨਾਂ ਸਿੰਘਾਂ ਨੂੰ ਦਿੱਤਾ ਜਾ ਰਿਹਾ। ਹੁਣ ਤੁਸੀਂ ਕਿਵੇਂ ਕਹੋਗੇ ਕਿ ਸਿੱਖ ਗੁਲਾਮ ਨਹੀਂ? ਜੇਕਰ ਸਿੱਖ ਕੋਈ ਚੰਗਾ ਕੰਮ ਕਰਦਾ ਤਾਂ ਵੀ ਉਹਨੂੰ ਫੜ ਲਓ, ਜੇ ਸਿੱਖ ਲੰਗਰ ਲਾਉਂਦਾ ਤਾਂ ਵੀ ਫੜ ਲਓ, ਜੇ ਸਿੱਖ ਕੋਈ ਆਵਾਜ਼ ਚੁੱਕਦਾ ਗਾ ਕਿਸੇ ਗਰੀਬ ਦੀ, ਕਿਸੇ ਨਿਹੱਥੇ ਦੀ ਆਵਾਜ਼ ਚੁੱਕਦਾ ਤਾਂ ਵੀ ਉਹਨੂੰ ਫੜ ਲਓ, ਤਾਂ ਵੀ ਉਹਦੀ ਗੋਲੀਆਂ ਮਾਰ ਦਿਓ। ਫਿਰ ਤੁਸੀਂ ਇੱਥੇ ਦੱਸੋ, ਹੁਣ ਤੁਸੀਂ ਇੱਥੇ ਜਿਹੜੇ ਕਹਿੰਦੇ ਆ ਜੇ ਖਾਲਿਸਤਾਨ ਮੰਗਦੇ ਆ, ਫਲਾਨਾ ਮੰਗਦੇ ਆ, ਭਾਈ ਅੱਕਿਆ ਹੋਇਆ ਬੰਦਾ ਉਹ ਸਭ ਕੁਝ ਮੰਗਦਾ। ਜਦੋਂ ਤੁਸੀਂ ਘਰ ਦੇ ਵਿੱਚ ਚਾਰ ਮੈਂਬਰੋਂ ਇੱਕ ਜਾਂ ਦੋ ਮੈਂਬਰਾਂ ਨੂੰ ਤੰਗ ਪਰੇਸ਼ਾਨ ਕਰਦੇ ਹੋ, ਉਹਨਾਂ ਨੂੰ ਜਲੀਲ ਕਰਦੇ ਹੋ, ਉਹਨਾਂ ਨੂੰ ਧੱਕੇ ਮਾਰ ਕੇ ਬਾਹਰ ਕੱਢਦੇ ਹੋ ਕਿ ਤੁਹਾਡੀ ਸਾਨੂੰ ਕੋਈ ਜ਼ਰੂਰਤ ਨਹੀਂ, ਇਸ ਕਰਕੇ ਤੁਸੀਂ ਬਾਹਰ ਨਿਕਲੋ। ਤੇ ਉਹ ਬੰਦਾ ਫਿਰ ਆਪਣਾ ਅਲੱਗ ਘਰ ਵੀ ਬਣਾਊਗਾ ਤੇ ਤੁਹਾਡੇ ਤੋਂ ਅਲੱਗ ਵੀ ਹੋਊਗਾ। ਹੋ ਸਕਦਾ ਤੁਹਾਡੇ ਤੋਂ ਜਿਹੜਾ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੱਡਾ ਬਿਜ਼ਨਸਮੈਨ ਵੀ ਬਣ ਸਕਦਾ, ਤੁਹਾਡੇ ਉੱਤੋਂ ਜ਼ਿਆਦਾ ਕਾਰੋਬਾਰ ਵੀ ਕਰ ਸਕਦਾ ਗਾ। ਇਹ ਤੁਹਾਨੂੰ ਮੈਂ ਤਿੰਨ ਖਬਰਾਂ ਇਹ ਸੁਣਾਤੀਆਂ, ਦੋ ਹਿੰਦੂਆਂ ਦੇ ਨਾਲ ਸੰਬੰਧ ਆ, ਤੀਜੀ ਸਿੱਖ ਦੇ ਨਾਲ। ਹੁਣ ਸੁਣਾਉਣੇ ਆ ਤੁਹਾਨੂੰ ਭਗਵੰਤ ਮਾਨ ਤੋਂ ਪਹਿਲਾਂ ਬਿਕਰਮਜੀਤ ਸਿੰਘ ਮਜੀਠੀਆ। ਬਿਕਰਮ ਮਜੀਠੀਆ ਬਾਰੇ ਇੱਕ ਅਹਿਮ ਖਬਰ ਆਈ ਆ, ਉਹ ਤੁਹਾਨੂੰ ਦੱਸ ਦਿੰਦੇ ਆ ਕਿ ਤਾਂ ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਬਿਕਰਮ ਮਜੀਠੀਆ ਦੀ ਜਿਹੜਾ 20 ਸਤੰਬਰ ਨੂੰ ਜਿਹੜੀ ਕੋਰਟ ਦੇ ਵਿੱਚ ਦੁਬਾਰੇ ਪੇਸ਼ੀ ਹੋਣੀ ਆ ਤੇ ਲਗਾਤਾਰ ਮਜੀਠੀਏ ਦੀ ਜਿਹੜੀਆਂ ਮੁਸ਼ਕਲਾਂ ਉਹ ਵਧਦੀਆਂ ਨਜ਼ਰ ਆ ਰਹੀਆਂ ਨੇ। ਹੁਣ ਪੰਜਾਬ ਕੈਬਨਿਟ ਦੇ ਵਿੱਚ ਬਿਕਰਮ ਮਜੀਠੀਏ ਵਿਰੁੱਧ ਮੁਕੱਦਮਾ ਚਲਾਉਣ ਦੀ ਜਿਹੜੀ ਇੱਕ ਕੈਬਨਿਟ ਨੇ ਜਿਹੜਾ ਮਨਜ਼ੂਰੀ ਦੇ ਦਿੱਤੀ ਆ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਭ੍ਰਿਸ਼ਟਾਚਾਰ ਰੋਕਥਾਮ ਕਾਨੂੰਨ ਤਹਿਤ ਹੁਣ ਮੁਕੱਦਮਾ ਚੱਲੇਗਾ ਮਜੀਠੀਏ ਦੇ ਉੱਪਰ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇਹ ਵੀ ਐਲਾਨ ਕੀਤਾ ਗਿਆ ਕਿ ਰਸਮੀ ਆਦੇਸ਼ ਜਾਰੀ ਕਰਨ ਲਈ ਰਾਜਪਾਲ ਨੂੰ ਭੇਜਿਆ ਜਾਵੇਗਾ ਮੰਗ ਪੱਤਰ। ਐਡਵੋਕੇਟ ਜਨਰਲ ਸਿੰਘ ਜਨਰਲ ਨੇ ਸਾਬਕਾ ਮੰਤਰੀ ਵਿਰੁੱਧ ਮੁਕੱਦਮੇ ਦੀ ਜਿਹੜੀ ਮਨਜ਼ੂਰੀ ਆ, ਉਹ ਕੈਬਨਿਟ ਦੀ ਚਰਚਾ ਦੇ ਵਿੱਚ ਜਿਹੜੀ ਉਹਨਾਂ ਨੇ ਦੇ ਦਿੱਤੀ ਆ। ਉਹਨਾਂ ਨੇ ਸਲਾਹ ਦੇ ਦਿੱਤੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਰਿਪੋਰਟ ਆ ਜਿਹੜੀ ਗਵਰਨਰ ਸਾਹਿਬ ਨੂੰ ਭੇਜੀ ਜਾਊਗੀ। ਉਹ ਤੋਂ ਬਾਅਦ ਫਿਰ ਜਿਹੜਾ ਮਜੀਠੀਏ ਦੇ ਉੱਪਰ ਜਿਹੜਾ ਇੱਕ ਵੱਡਾ ਮੁਕੱਦਮਾ ਚਲਾਇਆ ਜਾਊਗਾ, ਜਿਸ ਕਰਕੇ ਮਜੀਠੀਏ ਦੀਆਂ ਮੁਸ਼ਕਲਾਂ ਹੁਣ ਵਧਣਗੀਆਂ, ਜਾਣੀ ਕਿ ਮਜੀਠੀਆ ਦਾ ਜੇਲ੍ਹ ਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋ ਗਿਆ। ਹੋਣਾ ਵੀ ਭਾਈ ਚਾਹੀਦਾ, ਜਿਨ੍ਹਾਂ ਨੇ ਲੋਕਾਂ ਦੇ ਮਾਵਾਂ ਦੇ ਪੁੱਤ ਮਾਰੇ ਆ, ਜਿਨ੍ਹਾਂ ਨੇ ਪੰਜਾਬ ਨੂੰ ਬਰਬਾਦ ਕੀਤਾ। ਅੱਜ ਦੋ ਥੈਲੀਆਂ ਵੰਡ ਕੇ ਜਿਹੜਾ, ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਹੁਣ ਵੀ ਕਹਿਣਾ ਗਾ ਕਿ ਜਿਹੜੀ ਗੱਲ ਸੱਚ ਆ ਉਹਨੂੰ ਸੱਚ ਕਹਿਣਾ ਪਊ, ਜਿਹੜੀ ਗੱਲ ਝੂਠ ਆ ਉਹਨੂੰ ਝੂਠ ਕਹਿਣਾ ਪਊਗਾ। ਆ 4 ਲੱਖ ਵੰਡ ਕੇ ਸੁਖਬੀਰ ਬਾਦਲ ਕਹਿੰਦੇ ਜੀ ਇਹਦਾ ਬੱਲਾ ਬੱਲੇ ਕਰ ਦਿੱਤੀ, ਇਹ ਤਾਂ ਗੁੱਟੀਆਂ ਵੰਡਦਾ ਫਿਰਦਾ। ਉਸ ਤੋਂ ਬਾਅਦ ਰਾਜਾ ਵੜਿੰਗ ਆ ਗਿਆ, ਉਹਨੇ 100-100 ਦੀਆਂ ਗੁੱਟੀਆਂ ਵੰਡ ਦਿੱਤੀਆਂ, ਵਿੱਚ 50-50 ਦੇ ਰੁਪਈਏ ਸੀ, ਉਹ ਗੁੱਟੀਆਂ ਵੰਡ ਦਿੱਤੀਆਂ। ਤੇ ਉਸ ਤੋਂ ਬਾਅਦ ਫਿਰ ਕਲਾਕਾਰ ਆਉਂਦੇ ਆ, ਮਨਕੀਰਤ ਔਲਖ ਆਉਂਦਾ, ਜਿਹਨੇ 5 ਕਰੋੜ ਰੁਪਈਆ ਤੇ 100 ਦੇ ਕਰੀਬ ਜਿਹੜਾ ਟਰੈਕਟਰ ਜਿਹੜਾ ਉਹ ਦੇਣ ਦਾ ਐਲਾਨ ਕੀਤਾ। ਹੁਣ ਤੁਸੀਂ ਦੱਸੋ ਭਾਈ, ਸੁਖਬੀਰ ਬਾਦਲ ਅਰਬਾਂਪਤੀ ਬੰਦਾ ਜਿਹੜਾ ਉਹ ਵੱਡਾ ਹੋਇਆ ਕਿ ਇੱਕ ਆਮ ਕਲਾਕਾਰ ਵੱਡਾ ਹੋਇਆ?
ਸਿਰਫ ਤੁਸੀਂ ਸਿਆਸਤ ਨਾ ਕਰੋ ਇਹਨਾਂ ਉੱਤੇ। ਇਹਨਾਂ ਉੱਤੇ ਜਿਹੜਾ ਇੱਕ ਬੜਾ ਪਹਾੜ ਡਿੱਗਿਆ ਹੋਇਆ ਗਾ, ਉਹਨਾਂ ਦੇ ਘਰ-ਬਾਰ ਤਬਾਹ ਹੋ ਚੁੱਕੇ ਆ, ਉਹਨਾਂ ਦੇ ਬੱਚੇ ਜਿਹੜਾ ਪਾਣੀ ਵਿੱਚ ਰੁੜ੍ਹ ਚੁੱਕੇ ਆ, ਉਹਨਾਂ ਦੀਆਂ ਜਿਹੜੀਆਂ ਔਰਤਾਂ ਨੇ, ਉਹਨਾਂ ਦੀਆਂ ਮਾਵਾਂ ਭੈਣਾਂ ਨੇ ਜਿਹੜੀਆਂ, ਉਹ ਪਾਣੀ ਦੇ ਵਹਾਅ ਦੇ ਵਿੱਚ ਪਤਾ ਨਹੀਂ ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਨੇ ਹੁਣ ਤੱਕ। ਤੇ ਤੁਸੀਂ ਅੱਜ ਮਰਿਆਂ ਉੱਤੇ ਸਿਆਸਤ ਕਰ ਰਹੇ ਹੋ, ਜਿਹੜਾ ਕਿ ਸਾਰੇ ਜਿਹੜੇ 23, 22 ਆ, ਮਾਫ਼ ਕਰਨਾ, 19 ਜ਼ਿਲ੍ਹੇ ਆ ਜਿਹੜੇ, ਇਹ ਤਹਿਸ ਨਹਿਸ ਹੋ ਗਏ ਆ ਜਿਹੜੇ ਪਾਣੀ ਦੇ ਨਾਲ ਆ। ਤੇ ਅੱਜ ਤੁਸੀਂ ਉਹਦੇ ਉੱਤੇ ਜਿਹੜਾ ਕਿ ਇੱਕ ਸਿਆਸਤ ਖੇਡ ਰਹੇ ਹੋ। ਹੁਣ ਦੂਸਰੇ ਪਾਸੇ ਜਿਹੜੀ ਖਬਰ ਜੁੜੀ ਆ, ਉਹ ਭਗਵੰਤ ਮਾਨ ਦੇ ਨਾਲ ਆ। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਭਗਵੰਤ ਮਾਨ ਜਿਹੜਾ ਬਿਮਾਰ ਆ, ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਆ ਕਈ ਦਿਨਾਂ ਤੋਂ। ਦੱਸਿਆ ਜਾ ਰਿਹਾ ਕਿ ਹੁਣ ਤਾਂ ਬੇਸ਼ੱਕ ਉਹਨਾਂ ਦੀ ਸਿਹਤ ਆ ਪਹਿਲਾਂ ਦੇ ਨਾਲੋਂ ਠੀਕ ਆ। ਤੇ ਉਹਨਾਂ ਨੇ ਕੱਲ੍ਹ ਲਾਈਵ ਹੋ ਕੇ ਜਿਹੜਾ ਇੱਕ ਵੱਡੇ ਜਿਹੜੇ ਐਲਾਨ ਕੀਤੇ ਆ, ਉਹ ਵੀ ਤੁਹਾਨੂੰ ਦੱਸਦੇ ਆ ਕਿ ਐਲਾਨ ਐਲਾਨ ਹੀ ਐਲਾਨ ਨਾ ਹੋਣ ਕਿਤੇ ਪਹਿਲਾਂ ਕਾਂਗਰਸ ਦੀ ਸਰਕਾਰ ਵਾਂਗੂ ਕਿ ਸਰਕਾਰ ਨੇ ਲੱਖਾਂ ਰੁਪਈਆਂ ਦੇ ਐਲਾਨ ਕੀਤੇ ਆ ਤੇ ਕਿਸੇ ਨੂੰ ਚੈੱਕ ਆਇਆ 10 ਰੁਪਈਆਂ ਦਾ, ਕਿਸੇ ਨੂੰ ਆਇਆ 99 ਦਾ, ਕਿਸੇ ਨੂੰ ਆਇਆ 100 ਦਾ। ਇਹ ਜਿਹੜਾ ਪੰਜਾਬੀਆਂ ਨੂੰ ਜਲੀਲ ਕੀਤਾ ਜਾਂਦਾ। ਮੈਂ ਭਗਵੰਤ ਮਾਨ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਭਾਈ ਜੇਕਰ ਤੁਸੀਂ ਉਸ ਤਰ੍ਹਾਂ ਹੀ ਕੀਤਾ ਤਾਂ ਫਿਰ ਸਿੱਖ ਕੌਮ ਜਾਂ ਪੰਜਾਬੀ ਆ ਭਾਈ ਤੁਹਾਨੂੰ ਉਹ ਕੁਰਸੀ ਤੋਂ ਲਾਹੁਣ 2027 ਦੇ ਵਿੱਚ ਲਾਹ ਕੇ ਪਰੇ ਮਾਰਨਗੇ। ਹੁਣ ਪੰਜਾਬ ਕੈਬਨਿਟ ਜਿਹੜੀ ਮੀਟਿੰਗ ਹੋਈ ਆ, ਉਹਦੇ ਵਿੱਚ ਹੜ੍ਹਾਂ ਦਾ ਜਾਇਜ਼ਾ ਲਿਆ ਗਿਆ, ਉਹਦੇ ਵਿੱਚ ਰਾਹਤ ਦੇਣ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਇੱਕ ਤਾਂ ਪਹਿਲਾ ਜਿਹੜਾ ਇਹ ਆ ਕਿ ਜਿਸ ਦਾ ਖੇਤ ਆ ਉਸ ਦੀ ਰੇਤ ਆ, ਇਹ ਹੋਣਾ ਵੀ ਚਾਹੀਦਾ। ਅੱਜ ਤੋਂ ਨਹੀਂ, ਇਹ ਇੱਕ ਮੈਂ ਕਹਿੰਦਾ ਕਿ ਪੂਰਨ ਤੌਰ ਤੇ ਜਿਹੜਾ ਇੱਕ ਬਿੱਲ ਜਿਹੜਾ ਕਾਨੂੰਨ ਲਿਆਂਦਾ ਜਾਵੇ ਭਾਈ, ਜਿਹਦਾ ਨੁਕਸਾਨ ਹੋਇਆ ਉਹਦੀ ਰੇਤ ਆ, ਤੇ ਚੱਕ ਕੇ ਫਿਰ ਉਹ ਠੱਗ ਲੈ ਜਾਂਦੇ ਆ। ਤੇ ਇੱਕ ਦੂਜਾ ਐਲਾਨ ਕੀਤਾ ਉਹਨਾਂ ਨੇ ਤੇ ਮਨਜ਼ੂਰੀ ਦਿੱਤੀ ਗਈ ਹੈ ਭਗਵੰਤ ਮਾਨ ਨੇ 15 ਨਵੰਬਰ ਤੋਂ ਬਿਨਾਂ ਪਰਮਿਟ ਰੇਤ ਚੁੱਕਣ ਦੀ ਜਿਹੜੀ ਮਨਜ਼ੂਰੀ ਮਿਲੀ ਆ। ਤੇ ਦੂਸਰੀ ਖਬਰ ਹੈ ਕਿ 20,000 ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਜਿਨ੍ਹਾਂ ਕਿਸਾਨਾਂ ਦੀ ਫਸਲ ਦਾ ਜਿਹੜਾ ਤਬਾਹ ਹੋਇਆ, ਉਹ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ 20,000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਦਿੱਤਾ ਜਾਊਗਾ। ਤੀਸਰਾ ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ 6 ਮਹੀਨਿਆਂ ਤੱਕ ਜਿਹੜੀ ਜਿਨ੍ਹਾਂ ਨੇ ਲੋਨ ਲਿੱਤੇ ਆ, ਉਹਨਾਂ ਨੂੰ ਕਿਸ਼ਤ ਭਰਨ ਦੀ ਲੋੜ ਨਹੀਂ ਤੇ ਨਾ ਹੀ ਉਹਨਾਂ ਤੇ ਵਿਆਜ ਲੱਗੂਗਾ। ਤੇ ਜਾਨ ਗਵਾਉਣ ਵਾਲਿਆਂ ਪਰਿਵਾਰਾਂ ਨੂੰ ਜਿਹੜਾ 4-4 ਲੱਖ ਦਾ ਜਿਹੜਾ ਮੁਆਵਜ਼ਾ ਮਿਲੂਗਾ। ਮੈਨੂੰ ਲੱਗਦਾ ਕਿ ਬਹੁਤ ਥੋੜ੍ਹਾ ਗਾ। 4-4 ਲੱਖ ਨਾਲ ਬੰਦਾ ਕੀ ਕਰ ਲੂਗਾ? ਤੇ ਬਾਕੀ ਉਹਨਾਂ ਨੇ ਕਿਹਾ ਕਿ ਅਸੀਂ ਸਾਰੀ ਗਿਰਦਾਵਰੀ ਵਗੈਰਾ ਕਰਵਾ ਕੇ ਜਿਹੜਾ ਤਕਸੀਮ ਕਰਵਾ ਕੇ ਜਿਹੜਾ ਕਿ ਹੜ੍ਹਾਂ ਦਾ ਜਾਇਜ਼ਾ ਲਿਆ ਜਾਊ, ਜਦੋਂ ਪਾਣੀ ਸੁੱਕ ਗਿਆ ਭਾਈ ਕਿਹਦੀ ਕਿੰਨੀ ਮਾਰ ਆ, ਕਿਹਦੇ ਮਕਾਨ ਜਿਹੜੇ ਢੱਠੇ ਨੇ ਤੇ ਕਿਹਦੇ ਜਿਹੜੇ ਬੱਚੇ ਜਿਹੜੇ ਜਾਂ ਪਾਣੀ ਵਿੱਚ ਰੁੜ੍ਹ ਗਏ ਆ, ਜੋ ਵੀ ਹਾਲਾਤ ਅੱਜ ਪੰਜਾਬ ਦੇ ਹੋਏ ਆ। ਤੇ ਪਰ ਇੱਥੇ ਇੱਕ ਮੈਂ ਕਹਿਣਾ ਗਾ ਕਿ ਮੁੱਖ ਮੰਤਰੀ ਵੱਲੋਂ ਇੱਕ ਇਹ ਬੜੀ ਮੈਂ ਕਹਿਣਾ ਆਪਣੇ ਆਪ ਸੋਚਦਾ ਗਾ ਕਿ 4 ਲੱਖ ਕੋਈ ਮਾਇਨੇ ਨਹੀਂ ਰੱਖਦਾ। ਇੱਥੇ ਕੋਈ 2 ਕਰੋੜ ਦੇ ਰਿਹਾ, ਕੋਈ 2.5 ਕਰੋੜ ਦੇ ਰਿਹਾ, ਕੋਈ 5 ਕਰੋੜ ਦੇ ਰਿਹਾ, ਕੋਈ 25-30 ਲੱਖ ਦੇ ਰਿਹਾ, ਕੋਈ 10 ਲੱਖ ਦੇ ਰਿਹਾ। ਪਤਾ ਨਹੀਂ ਇੱਥੇ ਕਲਾਕਾਰਾਂ ਨੇ ਜਿਹੜਾ ਕਿ ਪੰਜਾਬ ਦੇ ਵਿੱਚ ਪਰਮਾਤਮਾ ਦੀ ਉਹਨਾਂ ਤੇ ਮੈਂ ਕਹੂੰਗਾ ਕਿਰਪਾ ਗੀ, ਜਿਨ੍ਹਾਂ ਨੇ ਐਡਾ ਵੱਡਾ ਦਿਲ ਖੋਲ੍ਹਿਆ। ਐਡਾ ਵੱਡਾ ਦਿਲ ਹੋਣ ਵਾਸਤੇ ਵੀ ਜਿਹੜਾ ਰੁਪਈਏ ਫੇਰ ਹੀ ਦਿੱਤੇ ਜਾਂਦੇ ਆ। ਹੁਣ ਜੇਕਰ 4 ਲੱਖ ਦੀ ਗੱਲ ਕਰ ਲਈਏ ਤਾਂ ਇਹ ਕੁਛ ਗੱਲ ਵੀ ਨਹੀਂ। ਤੇ ਮੈਂ ਕਹਿੰਦਾ ਕਿ ਪੰਜਾਬ ਸਰਕਾਰ ਨੂੰ ਇਹਦੀ ਹੋਰ ਰਾਸ਼ੀ ਵਧਾਉਣੀ ਚਾਹੀਦੀ ਆ, ਕਿਉਂਕਿ ਜਦੋਂ ਇੱਕ ਵਾਰੀ ਹੜ੍ਹ ਆ ਗਏ ਆ, ਉਹ ਐਂ ਤਾਂ ਨਹੀਂ ਕਿ ਪਹਿਲੇ ਦਿਨ ਹੁਣ ਕਣਕ ਬੀਜ ਜੂਗੀ ਆਉਣ ਵਾਲੇ ਟਾਈਮ ਦੇ ਵਿੱਚ ਆ। ਤੇ ਫਿਰ ਇਸ ਗੱਲ ਤੇ ਆਪਾਂ ਤੁਹਾਨੂੰ ਜਿਹੜੀਆਂ ਤੁਹਾਨੂੰ ਖਬਰਾਂ ਸੁਣਾਈਆਂ ਨੇ, ਹਰ ਇੱਕ ਖਬਰ ਦਾ ਪਹਿਲੂ ਜਾਣ ਕੇ ਤੁਸੀਂ ਕਮੈਂਟ ਜ਼ਰੂਰ ਕਰਨਾ। ਜਿਹੜੇ ਤੁਹਾਨੂੰ ਮੈਂ ਪੰਜ ਖਬਰਾਂ ਸੁਣਾ ਦਿੱਤੀਆਂ ਨੇ, ਪੰਜਾਂ ਦੇ ਵਿੱਚੋਂ ਕਿਹੜੇ ਤੁਹਾਨੂੰ ਇਹ ਲੱਗਦਾ ਕਿ ਸਿੱਖ ਕੌਮ ਦੇ ਨਾਲ ਕਿੱਥਾ ਧੱਕਾ ਹੋ ਰਿਹਾ, ਸਿੱਖ ਕੌਮ ਨੂੰ ਕੌਣ ਬਦਨਾਮ ਕਰ ਰਿਹਾ, ਤਾਂ ਜਿਹੜੇ ਹੜ੍ਹਾਂ ਦੇ ਵਿੱਚ ਸਥਿਤੀ ਬਣੀ ਹੋਈ ਆ ਉਹਨਾਂ ਉੱਤੇ ਕੌਣ ਸਿਆਸਤ ਕਰ ਰਿਹਾ, ਕੌਣ ਕਹਿ ਰਿਹਾ ਕਿ ਮੈਂ ਰੁਪਈਏ ਵੰਡ ਦੇਵਾਂ ਤੇ ਮੈਨੂੰ ਪਤਾ ਨਹੀਂ ਲੋਕ ਮੁੱਖ ਮੰਤਰੀ ਬਣਾ ਦੇਣਗੇ। ਭਰਾਵੋ, ਇਹਨਾਂ ਚਾਲਾਂ ਤੋਂ ਬਚੋ। ਤੇ ਤੁਹਾਡੇ ਇਹ ਮਰਿਆਂ ਤੇ ਵੀ ਸਿਆਸਤ ਖੇਡ ਜਾਂਦੇ ਆ, ਇਹ ਸਿਵਿਆਂ ਤੇ ਵੀ ਸਿਆਸਤ ਖੇਡ ਜਾਂਦੇ ਆ। ਇਸ ਕਰਕੇ ਜੇ ਕੋਈ ਵੱਧ ਘੱਟ ਗੱਲ ਬੋਲੀ ਗਈ ਹੋਵੇ, ਮਾਫ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।